ਇੱਥੋਂ ਪਾਣੀ ਪੀਂਦੇ ਸੀਗੇ। ਇਹ ਨਹਿਰੀ ਡਿੱਗੀ ਹੈ। ਇਹਦੇ 'ਚ ਇਧਰੋਂ ਖਾਲਾ ਆਉਂਦਾ ਸੀਗਾ ਇਸ ਤਰ੍ਹਾਂ ਕਰਕੇ ਤੇ ਇਹਦੇ 'ਚ ਲੋਕ ਭਰਦੇ ਸੀ ਤੇ ਆਹ ਭੌਣੀ ਬੋਲਦੇ ਇਹਨੂੰ, ਰੱਸਾ ਪਾ ਕੇ ਬਾਲਟੀ ਖਿੱਚੀ ਜਾਂਦੀ ਸੀਗੀ। ਤੇ ਇਤਿਹਾਸਕ ਡਿੱਗੀ ਹੈ।
ਗੋਲਾਈ ਦੇਖੋ ਤੇ ਉਹਨਾਂ ਸਮਿਆਂ ਦੀ ਇੱਟ ਵੇਖੋ ਉੱਤੇ, ਬਿਨਾਂ ਕਿਸੇ ਪਲਸਤਰ ਤੋਂ ਪੁਰਾਣੀ ਇਸ ਨੂੰ ਕਰਦੇ ਆ। ਜਿਵੇਂ ਆਪਾਂ ਪੁਰਾਣੀਆਂ ਇਤਿਹਾਸਿਕ ਬਿਲਡਿੰਗਾਂ ਵੇਖਦੇ ਆ, ਜਿਵੇਂ ਰਾਜੇ ਮਹਾਰਾਜਿਆਂ ਦੀ। ਸਾਰੇ ਹੀ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੇਰੇ ਪਿੱਛੇ ਜੋ ਤੁਸੀਂ ਡਿੱਗੀ ਦੇਖ ਰਹੇ ਹੋ, ਤੁਹਾਨੂੰ ਵੇਖਣ ਤੋਂ ਹੀ ਪਤਾ ਚੱਲ ਰਿਹਾ ਹੋਊਗਾ ਵੀ ਕਾਫੀ ਪੁਰਾਣੀ ਤੇ ਇਤਿਹਾਸਿਕ ਡਿੱਗੀ ਹੈ। ਤੇ ਸਾਰੀ ਗੱਲਬਾਤ ਆਪਾਂ ਜਾਣਦੇ ਹਾਂ ਤੇ ਕਿੱਥੇ ਖੜੇ ਆ ਤੇ ਡਿੱਗੀ ਕਿੱਥੇ ਆ, ਮੌਕੇ ਦੀ ਇਹਦੀ ਲੋਕੇਸ਼ਨ ਕੀ ਆ, ਉਹ ਵੀ ਆਪਾਂ ਬਾਈ ਗੱਗੂ ਬਰਾੜ ਜੀ ਤੋਂ ਜਾਣਾਂਗੇ। ਤੇ ਆਓ, ਸਭ ਤੋਂ ਪਹਿਲਾਂ ਆਪਾਂ ਬਾਈ ਜੀ ਦਾ ਸਵਾਗਤ ਕਰਦੇ ਹਾਂ। ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਜੀ, ਡਿੱਗੀ ਦਿਖ ਰਹੀ ਹੈ ਤੇ ਕਾਰੀਗਰੀ ਵੀ ਬੜੀ ਸੋਹਣੀ ਕੀਤੀ ਵੀ ਹੈ ਤੇ ਦੇਖਣ ਤੋਂ ਹੀ ਪਤਾ ਚੱਲ ਰਿਹਾ ਵੀ ਕਾਫੀ ਇਤਿਹਾਸਿਕ ਤੇ ਪੁਰਾਣੀ ਡਿੱਗੀ ਹੈ। ਦੇਖੋ, ਜਿਵੇਂ ਇਹ ਚੀਜ਼ਾਂ ਹੁਣ ਤਾਂ ਵਿਲੁਪਤ ਹੁੰਦੀਆਂ ਜਾ ਰਹੀਆਂ, ਤਾਂ ਇਹਦੇ ਬਾਰੇ ਥੋੜਾ ਜਿਹਾ ਦਰਸ਼ਕਾਂ ਨੂੰ ਦੱਸੋ ਵੀ ਕਿੰਨੀ ਕੁ ਪੁਰਾਣੀ ਹੈ।
ਛਾਬੜਾ ਜੀ, ਇਹ ਸਾਦੁਲ ਸ਼ਹਿਰ ਦੀ ਪੁਰਾਣੀ ਡਿੱਗੀ ਪੰਚਾਇਤ ਸਮਿਤੀ ਦੇ ਵਿੱਚ ਹੈ। ਆਮ ਹੀ ਜਿਵੇਂ ਆਪਣੇ ਇੱਧਰ ਆ ਮਹੱਲੇ ਆ ਜਾਂ ਸ਼ਹਿਰ ਬਾਜ਼ਾਰ ਦੇ ਲੋਕ ਆ, ਇੱਥੋਂ ਪਾਣੀ ਪੀਂਦੇ ਸੀਗੇ। ਇਹ ਨਹਿਰੀ ਡਿੱਗੀ ਹੈ। ਇਹਦੇ 'ਚ ਇਧਰੋਂ ਖਾਲਾ ਆਉਂਦਾ ਸੀਗਾ ਇਸ ਤਰ੍ਹਾਂ ਕਰਕੇ ਤੇ ਇਹਦੇ 'ਚ ਲੋਕ ਭਰਦੇ ਸੀ ਤੇ ਆਹ ਭੌਣੀ ਬੋਲਦੇ ਇਹਨੂੰ, ਰੱਸਾ ਪਾ ਕੇ ਬਾਲਟੀ ਖਿੱਚੀ ਜਾਂਦੀ ਸੀਗੀ। ਤੇ ਇਤਿਹਾਸਕ ਡਿੱਗੀ ਹੈ। ਇਧਰੋਂ ਵਾਰਡਾਂ ਦੇ ਲੋਕ ਆ, ਇਧਰੋਂ ਉਧਰੋਂ ਸਾਰੇ ਇੱਥੋਂ ਪਾਣੀ ਲੈ ਕੇ ਜਾਂਦੇ ਸੀ।
ਠੀਕ ਹੈ। ਤੇ ਜੇ ਅੰਦਾਜ਼ਾ ਲਾਈਏ, ਔਸਤਨ ਕਿੰਨੀ ਕੁ ਪੁਰਾਣੀ ਡਿੱਗੀ ਹੈ?
ਦੇਖੋ, ਇਸ ਬਾਰੇ ਛਾਬੜਾ ਜੀ ਮੈਨੂੰ ਗਿਆਨ ਨਹੀਂ, ਵੈਸੇ ਮੇਰੇ ਆਈਡੀਏ ਦੇ ਮੁਤਾਬਕ ਵੀ 47 ਤੋਂ ਬਾਅਦ ਦੀ ਹੈ।
ਅੱਛਾ, ਵੰਡ ਤੋਂ ਬਾਅਦ ਦੀ ਡਿੱਗੀ ਹੈ। ਤੇ ਇਹ ਵੀ ਦੇਖੋ, ਤੇ ਇਹਦਾ ਇਤਿਹਾਸ ਕੀ ਰਹਿ ਚੁੱਕਿਆ ਡਿੱਗੀ ਦਾ?
ਇਹਦਾ ਤਾਂ ਛਾਬੜਾ ਜਿੰਨਾ ਕੁ ਮੈਨੂੰ ਪਤਾ ਬਸ ਇੰਨਾ ਹੀ ਹੈ ਵੀ ਇਹ ਪੁਰਾਣੀ ਡਿੱਗੀ, ਇੱਥੋਂ ਲੋਕ ਪਾਣੀ ਪੀਂਦੇ ਸੀਗੇ ਜਦੋਂ ਆਪਣੇ ਨਹਿਰੀ ਸਪਲਾਈ, ਵਾਟਰ ਵਰਕਸ ਵਗੈਰਾ ਨਹੀਂ ਸੀਗਾ। ਤੇ ਬਾਕੀ ਇਹਦੇ ਬਾਰੇ ਮੈਂ ਜਾਣਕਾਰੀ ਇੰਨੀ ਹਾਸਲ ਨਹੀਂ ਕਰ ਸਕਿਆਗਾ। ਤੇ ਵੈਸੇ ਅੱਜ ਆਪਾਂ ਅਚਾਨਕ ਆਏ ਆ ਤੇ ਡਿੱਗੀ ਬਾਰੇ ਗੱਲਬਾਤ ਚੱਲੀ ਹੈ, ਅੱਗੇ ਜਾਣਕਾਰੀ ਕਰਨ ਤੋਂ ਬਾਅਦ ਫਿਰ ਤੁਹਾਨੂੰ ਇਹਦੇ ਬਾਰੇ ਦੱਸਾਂਗੇ।
ਠੀਕ ਹੈ। ਤੇ ਔਸਤਨ ਮਤਲਬ ਤੁਸੀਂ ਆਪਣੀ ਸੂਹ ਦੇ ਵਿੱਚ, ਯਾਨੀ ਆਪਾਂ ਕਹਿ ਸਕਦੇ ਹਾਂ ਬਚਪਨ ਦੇ ਵਿੱਚ ਲੋਕਾਂ ਨੂੰ ਪਾਣੀ ਢੋਂਦੇ ਵੇਖਿਆ ਇੱਥੋਂ, ਪਾਣੀ ਲੈ ਜਾਂਦੇ
ਬਚਪਨ ਦਾ ਦੇਖਦਾ ਮੈਂ। ਨਹੀਂ, ਮੈਂ ਨਹੀਂ ਦੇਖਿਆਗਾ, ਮਤਲਬ ਬਚਪਨ ਤੋਂ ਡਿੱਗੀ ਜ਼ਰੂਰ ਦੇਖਦਾ ਮੈਂ।
ਅੱਛਾ, ਪਾਣੀ ਨਹੀਂ ਵੇਖਿਆ ਇਹ ਚ ਕਦੇ?
ਪਾਣੀ ਨਹੀਂ, ਮੇਰੇ ਟਾਈਮ 'ਚ ਵਾਟਰ ਸਪਲਾਈ ਸੀ।
ਠੀਕ ਆ, ਯਾਨੀ ਕਾਰੀਗਰੀ ਵੀ ਤੁਹਾਨੂੰ ਦਿਖਾਉਂਦੇ ਆ ਡਿੱਗੀ ਦੀ। ਆ ਦੇਖੋ, ਗੋਲਾਈ ਦੇਖੋ ਤੇ ਉਹਨਾਂ ਸਮਿਆਂ ਦੀ ਇੱਟ ਵੇਖੋ ਉੱਤੇ, ਬਿਨਾਂ ਕਿਸੇ ਪਲਸਤਰ ਤੋਂ ਪੁਰਾਣੀ ਇਸ ਨੂੰ ਕਰਦੇ ਆ। ਜਿਵੇਂ ਆਪਾਂ ਪੁਰਾਣੀਆਂ ਇਤਿਹਾਸਿਕ ਬਿਲਡਿੰਗਾਂ ਵੇਖਦੇ ਆ, ਜਿਵੇਂ ਰਾਜੇ ਮਹਾਰਾਜਿਆਂ ਦੀ, ਤਾਂ ਇਸੇ ਤਰ੍ਹਾਂ ਦੀ ਇੱਟ ਦੇ ਹਿਸਾਬ ਨਾਲ ਹੁੰਦੀ ਸੀ। ਉੱਤੇ ਵੀ ਤੁਸੀਂ ਦੇਖੋ ਗੋਲਾਈ, ਤੇ ਦੇਖਣ ਤੋਂ ਹੀ ਪਤਾ ਚੱਲ ਰਿਹਾ ਵੀ ਬਹੁਤ ਸੋਹਣੀ ਕਾਰੀਗਰੀ ਤੇ ਸਭ ਤੋਂ ਵੱਡੀ ਗੱਲ, ਇੰਨੇ ਸਾਲ ਇਸ ਨੂੰ ਬਣੇ ਨੂੰ ਹੋ ਗਏ, ਉਸ ਦੇ ਬਾਵਜੂਦ ਵੀ ਜਿਹੜੀ ਇਹ ਡਿੱਗੀ ਆ ਬਿਲਕੁਲ ਉਵੇਂ ਦੀ ਉਵੇਂ ਐਜ਼ it is ਖੜੀ ਆ। ਤੇ ਦੇਖੋ ਤੁਸੀਂ, ਤੇ ਉਹ ਜਿਹੜੇ ਲੋਹੇ ਦੇ ਬਣੇ ਹੋਏ ਆ, ਹੁਣ ਇਹ ਚੀਜ਼ਾਂ ਜਿਹੜੀਆਂ ਵਿਲੁਪਤ ਹੁੰਦੀਆਂ ਜਾ ਰਹੀਆਂ। ਤੇ ਇਧਰਲੇ ਪਾਸੇ ਕਿਸੇ ਕੰਮ ਲਈ ਆਏ ਵੇ ਸੀ ਤੇ ਜਦੋਂ ਆ ਡਿੱਗੀ ਵੇਖੀ ਤਾਂ ਸੋਚਿਆ ਤੁਹਾਡੇ ਨਾਲ ਇਹਦੀ ਜਿਹੜੀ ਜਾਣਕਾਰੀ ਆ ਉਹ ਸਾਂਝੀ ਕਰਦੇ ਆ। ਤੇ ਉਮੀਦ ਕਰਦੇ ਆ ਵੀਡੀਓ ਨੂੰ ਤੁਸੀਂ ਪਸੰਦ ਕਰੋਗੇ ਤੇ ਵੀਡੀਓ ਚੰਗਾ ਲੱਗੇ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਜਿਉਂਦੇ ਵਸਦੇ ਰਹੋ, ਦਾਤਾ ਜੀ ਸਭ ਨੂੰ ਖੁਸ਼ ਰੱਖਣ।
ਧੰਨਵਾਦ।